ਇਹ ਗੱਲਾਂ ਕਹਿਣ ਨੂੰ ਜੀ ਤਾਂ ਨਹੀਂ ਕਰਦਾ ਕਿ punjab ਦੇ ਹਾਲਾਤ ਬਹੁਤੇ ਚੰਗੇ ਨਹੀਂ। ਇਹ ਵੀ ਕਹਿਣ ਨੂੰ ਜੀ ਨਹੀਂ ਕਰਦਾ ਕਿ punjab ਵਿੱਚ ਨਸ਼ਈਆਂ ਦੀ ਗਿਣਤੀ ਬਹੁਤ ਜ਼ਿਆਦਾ। ਇਹ ਵੀ ਕਹਿਣ ਨੂੰ ਜੀ ਨਹੀਂ ਕਰਦਾ ਕਿ ਇੱਥੇ ਤਾਂ ਦਿਨੇ ਵੀ ਤੇ ਰਾਤ ਨੂੰ ਵੀ ਲੁੱਟਾਂ ਖੋਹਾਂ ਹੋਣੀਆਂ ਆਮ ਗੱਲ ਹੈ। ਇਹ ਵੀ ਕਹਿਣ ਨੂੰ ਜੀ ਨਹੀਂ ਕਰਦਾ ਕਿ ਘਰ ਤੋਂ ਬਾਹਰ ਕੰਮਕਾਜ ਲਈ ਨਿਕਲਿਆ ਇਨਸਾਨ ਸਹੀ ਸਲਾਮਤ ਘਰ ਆਵੇਗਾ ਵੀ ਕਿ ਨਹੀਂ। ਇਹ ਗੱਲਾਂ ਕਰਨ ਨੂੰ ਇਸ ਕਰਕੇ ਜੀ ਕੀਤਾ ਕਿਉਂਕਿ ਰੋਜ਼ਾਨਾ ਹੋ ਰਹੀਆਂ ਲੁੱਟਾਂ ਖੋਹਾਂ, ਠੱਗੀਆਂ ਤੇ ਸੜਕਾਂ ਤੇ ਬਾਜ਼ਾਰਾਂ 'ਚ ਹੜਕੰਪ ਮਚਾਉਂਦੇ ਨਸ਼ਈ ਤੇ ਮਸਟੰਡੇ ਸਮਾਜ ਦੇ ਚੰਗੇ ਭਲੇ ਇਨਸਾਨ ਨੂੰ ਤਾਂ ਟਿੱਚ ਕਰਕੇ ਜਾਣਦੇ ਨੇ। ਚੰਗੇ ਨਾਗਰਿਕ ਨੂੰ ਤਾਂ ਇਹ ਚਿੰਤਾ ਹੁੰਦੀ ਹੈ ਕਿ ਉਹ ਇਹਨਾਂ ਮਾੜੇ ਅਨਸਰਾਂ ਤੋਂ ਆਪਣੀ ਇੱਜ਼ਤ ਬਚਾ ਕੇ ਘਰ ਪਹੁੰਚਣਾ ਵੀ ਪ੍ਰਾਪਤੀ ਸਮਝਦਾ। ਹੁਣ ਤੁਹਾਨੂੰ ਦਿਖਾਵਾਂਗੇ ਕੁਝ ਤਸਵੀਰ। ਇਹ ਤਸਵੀਰਾਂ ਹਲਕਾ ਫਿਲੌਰ ਦੇ ਕਸਬਾ ਅਪਰਾ ਦੇ ਨੇੜੇ ਪਿੰਡ ਮੋਰੋਂ ਦੀਆਂ, ਜਿੱਥੇ ਸਥਿਤ ਮਾਂ ਵੈਸ਼ਨੋ ਦਰਬਾਰ ਦੁੱਖੰਡ ਨਿਵਾਸ ਮੰਦਰ ਮੋਰੋਂ। ਤੁਸੀਂ ਵੇਖ ਰਹੇ ਹੋ ਇਹ ਚੋਰ ਬੜੇ ਆਰਾਮ ਦੇ ਨਾਲ ਗੇਟ ਦਾ ਕੁੰਡਾ ਪੁੱਟ ਕੇ ਮੰਦਰ ਦੇ ਅੰਦਰ ਜਾ ਕੇ ਗੱਲਾ ਚੋਰੀ ਕਰ ਰਿਹਾ ਤੇ ਮਾਚਸ ਯਾਨੀ ਤੀਲੀ ਜਗਾ ਕੇ ਇਹ ਵੀ ਵੇਖ ਰਿਹਾ ਕਿ ਗੱਲੇ ਵਿੱਚ ਮਾਇਆ ਕਿੰਨੀ ਕੁ ਹੈ। ਇਸ ਚੋਰ ਦੇ ਹੱਥ ਵਿੱਚ ਫੜਿਆ ਰੋਡ ਵੇਖ ਕੇ ਤਾਂ ਵੈਸੇ ਵੀ ਡਰ ਲੱਗ ਰਿਹਾ, ਅੱਗੋਂ ਕੋਈ ਰੋਕਣ ਵਾਲਾ ਆ ਜਾਏ ਤਾਂ ਉਹ ਇਸ ਦਾ ਹਾਲ ਕਰੇਗਾ ਕੀ। ਤੇ ਬਾਹਰ ਜਾਣ ਵੇਲੇ ਤੁਸੀਂ ਵੇਖ ਰਹੇ ਹੋ ਕਿ ਇਹ ਦੋ ਨੌਜਵਾਨ ਨੇ, ਦੋ ਵਿਅਕਤੀ ਨੇ, ਇੱਕ ਅੰਦਰ ਗਿਆ ਗੱਲਾ ਚੁੱਕਿਆ ਤੇ ਦੂਸਰੇ ਨੇ ਬਾਹਰ ਰਾਖੀ ਰੱਖੀ ਹੋਈ ਹੋਵੇਗੀ। ਇਹ ਚੋਰ ਗੱਲਾ ਕੱਛ ਵਿੱਚ ਦੇ ਕੇ ਇਸ ਤਰ੍ਹਾਂ ਲਿਜਾ ਰਿਹਾ ਜਿਵੇਂ ਹੱਕ ਹਲਾਲ ਤੇ ਮਿਹਨਤ ਦੀ ਕਮਾਈ ਹੋਵੇ। ਆਓ ਸੁਣਦੇ ਹਾਂ ਇਸ ਮੰਦਰ ਦੇ ਸੇਵਾਦਾਰ ਬਿਲਹਾਰ ਨੇ ਕੀ ਕਿਹਾ।
ਹਾਂਜੀ, ਜੈ ਮਾਤਾ ਦੀ ਭਾਜੀ। ਹਾਂਜੀ, ਆਪਣੇ ਜਿੱਦਾਂ ਅੱਜ 19 ਤਰੀਕ ਸੀ ਅਤੇ ਰਾਤ ਦੇ ਤਕਰੀਬਨ ਪਤਾ ਨਹੀਂ ਕਿਹੜੇ ਟਾਈਮ 'ਤੇ ਚੋਰੀ ਹੋਈ ਆ। ਅਤੇ ਮੈਂ ਜਦੋਂ ਸਵੇਰੇ ਇੱਥੇ ਆਇਆ 6 ਕੁ ਵਜੇ, ਮੈਂ ਦੇਖਿਆ ਵੀ ਸਾਡੇ ਇੱਧਰ ਆਲ ਟੁੱਟਾ ਆ ਅਤੇ ਬਾਈ ਵੇਲੇ ਕਬੂਤਰ ਉੱਤੋਂ ਸਮਾਨ ਸੱਟ ਦਿੰਦੇ ਥੱਲੇ। ਮੈਂ ਦੇਖਿਆ ਥੱਲੇ ਸਮਾਨ ਜਿਹਾ ਪਿਆ, ਮੈਂ ਝਾੜੂ ਚੱਕਿਆ ਸਾਫ਼ ਕਰਦਾ ਜਾਂ ਦੇਖਿਆ ਉਹ ਪੱਤੀ ਜਿਹੀ ਖੜਕੀ ਵਿੱਚੋਂ। ਮੈਂ ਕਿਹਾ ਜਦ ਪੱਤੀ ਖੜਕੀ ਫਿਰ ਮੈਂ ਕਿਹਾ ਕੋਈ ਆਹ ਕੀ ਗੱਲ ਹੋ ਗਈ, ਕੋਈ ਲੋਹੇ ਦਾ ਕੋਈ ਡਿੱਗਿਆ। ਮੈਂ ਦੇਖਿਆ ਫਿਰ ਉਹ ਪੱਟਿਆ ਹੋਇਆ ਸੀਗਾ ਉੱਥੋਂ ਸਾਡੇ ਆਲੇ ਦਾ ਕੁੰਡਾ। ਅਤੇ ਬਾਹਰ ਇੱਕ ਮੁੰਡਾ ਲੰਘਣ ਲੱਗਾ, ਮੈਂ ਉਹਨੂੰ ਆਵਾਜ਼ ਮਾਰੀ, ਮੈਂ ਕਿਹਾ ਸੁੱਖੇ ਗੱਲ ਸੁਣ। ਉਹ ਆਇਆ, ਮੈਂ ਕਿਹਾ ਯਾਰ ਇਹ ਕਿਸੇ ਦਾ ਜਿੰਦਾ ਤੋਂ ਪੱਟਿਆ ਆ। ਫਿਰ ਮੈਂ ਵੱਡੇ ਮਾਤਾ ਜੀ ਨੂੰ ਫੋਨ ਕੀਤਾ, ਫਿਰ ਮੈਂ ਦੱਸਿਆ, ਮੈਂ ਕਿਹਾ ਜੀ ਆਹ ਵਾਰਦਾਤ ਹੋਈ ਆਪਣੇ। ਅਤੇ ਬਾਹਰੋਂ ਮੈਂ ਦੇਖਿਆ ਅੰਦਰ ਤਾਂ ਆਇਆ ਨਹੀਂ, ਫਿਰ ਗੱਲਾ ਚੱਕ ਹੋਇਆ ਸਾਡੇ ਇੱਥੋਂ।
ਹਾਂਜੀ, ਸਾਡੇ ਇੱਥੇ ਪੈਸਿਆਂ ਵਾਲਾ ਗੱਲਾ ਸੀ ਰੱਖਿਆ ਜਿੱਦਾਂ, ਉਹ ਚੱਕ ਕੇ ਲੈ ਗਏ। ਲੱਕੜ ਦਾ ਬਣਾ ਕੇ ਰੱਖਿਆ ਸੀਗਾ। ਕੋਈ ਸੇਵਾਦਾਰ ਆਉਂਦੇ ਸੀ ਤਾਂ ਮੱਥਾ ਟੇਕਦੇ ਸੀਗੇ, ਕੋਈ ਸੰਗਤ ਆਉਂਦੀ ਸੀ ਮੱਥਾ ਟੇਕਦੀ ਸੀਗੀ। ਅਤੇ ਨਹੀਂ ਹੋਰ ਕੋਈ ਨੁਕਸਾਨ ਨਹੀਂ ਹੋਇਆ, ਜਿੱਦਾਂ ਕੋਈ ਮੂਰਤੀਆਂ ਦਾ ਨੁਕਸਾਨ ਨਹੀਂ ਕੀਤਾ। ਕੋਈ ਨਸ਼ੇੜੀ ਵਗੈਰਾ ਬੰਦੇ ਸੀਗੇ ਜਿੱਦਾਂ ਇਹ ਹੋ ਸਕਦਾ, ਸ਼ੱਕੀ ਤੌਰ 'ਤੇ ਇੱਦਾਂ ਦੇ ਬੰਦੇ ਲੱਗਦੇ ਜੀ।
ਹਾਂ, ਤੇ ਪੁਲਿਸ ਨੂੰ ਦੱਸਤਾ ਜੀ?
ਹਾਂਜੀ, ਪੁਲਿਸ ਨੂੰ ਦੱਸਿਆ, ਉਹ ਮੌਕੇ 'ਤੇ ਵਾਰਦਾਤ ਦੇਖ ਗਏ ਆ ਜੀ ਅਤੇ ਹੁਣ ਸੀਸੀ ਕੈਮਰੇ ਚੈੱਕ ਕਰਾਵਾਂਗੇ ਜੀ।